ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਛੇ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਛੇ ਦੀਆਂ ਛੇ ਬਾਈ ਟੌਪ ਕਲਾਸ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸੁੰਦਰ ਸਿੰਘ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਆਪਾਂ ਨੂੰ ਭਦੌੜ ਆ ਜਾਂਦਾ, ਹਿੰਮਤਪੁਰ ਆ ਜਾਂਦਾ, ਆਦਮਪੁਰ ਆ ਜਾਂਦਾ, ਨਿਹਾਲ ਸਿੰਘ ਵਾਲਾ ਆ ਜਾਂਦਾ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਇੱਕ ਅਠਵੰਜਾ ਇਕਹੱਤਰ ਚਾਰ ਅਠਵੰਜਾ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਟੌਪ ਬਰੀਡ, ਕਿੰਨੀ ਉਮਰ ਹੈ ਜੀ?
ਇਹਦੀ ਵੀਰੇ ਸਾਲ ਦੀ ਉਮਰ ਆ ਲਗਭਗ।
ਓਕੇ।
ਹਾਂ, ਥਣ ਝੋਲੀ ਦੀ ਪੂਰੀ ਗਾਰੰਟੀ ਆ ਆਪਣੀ, ਪੂਰੇ ਚਾਰ ਥਣ ਆ, ਕੋਈ ਫੋਟ ਛਾਂਗ ਨਹੀਂ ਗੀ।
ਠੀਕ ਆ, ਠੀਕ ਆ। ਲੈ ਬਾਈ ਕੱਲਾ ਕੱਲਾ ਥਣ, ਪੂਰੀ ਵਿੱਥੇ ਥਣ।
ਦੰਦੋਂ ਖੀਰੀ ਆ ਵੀਰੇ, ਬਾਕੀ ਸਾਰੀਆਂ ਵੱਛੀਆਂ ਦੰਦੋਂ ਖੀਰੀਆਂ।
ਓਕੇ ਬਾਈ, ਖੋਲ ਦੇ ਮਾੜੀ, ਤੋਰ ਦਈਏ। ਫੁੱਲ ਬਰੀਡ ਆ, ਪੁੜਾ ਪੜਾ ਬਹੁਤ ਚੰਗਾ, ਫੁੱਲ ਕੱਦ, ਬਿਊਟੀ ਦੇਖ ਹਨਾ, ਫੇਸ ਦੀ ਬਿਊਟੀ ਵੀ ਜਿਹੜੀ ਆ ਕਮਾਲ ਦੀ ਆ।
ਬਾਕੀ ਕੱਦ ਕਾਠ ਹੈ ਡਾਕਟਰ ਪੂਰਾ ਵੱਛੀ ਦਾ, ਕੋਈ ਉਹ ਨਹੀਂਗਾ। ਹਾਂ ਹਾਂ, ਫੇਸ ਦੀ ਬਿਊਟੀ ਚੈੱਕ ਕਰ।
ਕਿਆ ਬਾਤ ਆ ਬਾਈ, ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਪੂਰਾ ਚੰਗਾ।
ਹੂੰ ਬਾਕੀ ਡਾਕਟਰ ਇੱਕ ਵਾਰੀ ਇਹ ਹੀਟ 'ਚ ਆ ਚੁੱਕੀ ਆ, ਆਪਣੇ ਕੋਲ ਉਹਦੀ ਵੀਡੀਓ ਵਗੈਰਾ ਪਈ ਆ।
ਓਕੇ ਠੀਕ ਆ ਬਾਈ।
ਹਾਂ ਹਾਂ, ਬਾਕੀ ਤੋਰਾ ਤਾਰਾ ਡਾਕਟਰ ਜਮਾ ਐਂ ਦੇਖ ਕਿਉਂ ਮਾਰਦੀਆਂ ਦਲੰਗੇ।
ਹੂੰ ਲੈ ਕਿਆ ਦੇਖ, ਜਮਾ ਮਸਤੀ ਕਰਦੀ ਆ ਨਾ, ਟੌਪ ਬਰੀਡ ਆ, ਫੇਸ ਫੂਸ ਦੇਖ ਕਰਮ ਵਾਲੀ ਦਾ, ਕੁਆਲਿਟੀ ਵਾਲੀ ਆ ਯਾਰ ਹਨਾ।
ਹਾਂ ਹੂੰ ਹਾਂ, ਪੂਰੀ ਡਾਕਟਰ ਕੋਈ ਘਾਟ ਤਾਂ ਹੈ ਹੀ ਨਹੀਂ ਕਿਸੇ ਪਾਸਿਓਂ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਤੇ ਮੁੱਲ ਇਹਦਾ ਜਾਇਜ਼ ਆ ਬਾਈ
ਇਹਦਾ ਮੁੱਲ ਜਾਇਜ਼ ਆ ਵੀਰੇ, ਤੀਹ ਹਜ਼ਾਰ ਰੁਪਈਆ ਹੀ ਆ।
ਤੀਹ ਹਜ਼ਾਰ, ਮਾਨਤਾਨ ਹੋ ਜੂ ਮਾੜਾ ਮੋਟਾ।
ਹਾਂਜੀ ਹਾਂ, ਮਾੜਾ ਮੋਟਾ ਮਾਣ ਤਾਣ ਹੋ ਜੂ ਵੀਰੇ।
ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਤੀਹ ਹਜ਼ਾਰ ਚੋਂ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ।
ਹਾਂ,
ਆਹ ਮੁੱਲ ਨਹੀਂ ਮਿਲਣਾ ਕਿਉਂ ਬੱਚਾ ਬਹੁਤ ਚੰਗਾ, ਪੂਰੀ ਪਲੀ ਵੀ ਜਾਨ ਵਾਲੀ ਆ, ਕੋਈ ਲਿੱਸੀ ਨਹੀਂ ਲਾਵੀ ਨਹੀਂ, ਚਾਰ ਥਣ, ਦੰਦੋਂ ਵੀ ਖੀਰੀ ਆ ਕਿ ਨਹੀਂ ਬਾਈ?
ਬੱਚਾ ਦੇ ਡਾਕਟਰ ਕਿਸੇ ਪਾਸਿਓਂ ਕੋਈ ਘਾਟ ਤਾਂ ਹੈ ਹੀ ਨਹੀਂ ਗੀ ਨਾ। ਹਾਂ, ਦੰਦੋਂ ਵੀ ਖੀਰੀ ਆ।
ਹੂੰ ਮਸਤੀ ਕਰਦੀ ਆ ਕਿ ਨਹੀਂ?
ਹਾਂ
ਕਿਆ ਬਾਤ ਆ ਬਾਈ। ਹੂੰ ਬੰਨ ਦੇ ਵੀਰੇ, ਬੰਨ ਦੇ। ਜਮਾਂ ਜਾਇਜ਼ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਫੁੱਲ ਕਰਦਾ, ਕੋਈ ਛੋਟੀ ਨਾ ਮੰਨਿਓ। ਬਾਕੀ ਜਾਣ ਸਰ ਸੀਮਨ ਲੈ ਲੈਣਾ ਕਰਮ ਵਾਲੀ ਨੇ, ਕੋਈ ਸਮਾਈ ਨਹੀਂ ਭਾਲਦਾ,
ਹਾਂ, ਸੀਮਨ ਲੈਣਾ ਬਈ, ਇੱਕ ਵਾਰੀ ਹੀਟ ਚ ਆ ਚੁੱਕੀ ਆ ਆਪਣੇ ਕੋਲ, ਆਪਾਂ ਸੀਮਨ ਨਹੀਂ ਲਵਾਇਆ ਵਾ।
ਇਹੋ ਜਿਹੇ ਬੱਚੇ ਨਹੀਂ ਮਿਲਦੇ ਬਈ, ਆਹ ਰੇਟ ਨਹੀਂ ਮਿਲਦੇ।
ਹਾਂ
ਅੱਗੇ ਆ ਗਈ ਦੋ ਨੰਬਰ।
ਡਾਕਟਰ ਇਹਦੀ ਵੀ, ਇਹ ਵੀ ਦੰਦੋਂ ਖੀਰੀ ਆ, ਗਾਰੰਟੀ ਆਪਣੀ, ਠੀਕ ਆ।
ਓਕੇ। ਹੂੰ
ਤੇ ਚਾਰ ਹੀ ਥਣ ਆ, ਝੋਲੀ ਝਾਲੀ ਇਹਦੀ ਵੀ ਇੱਕ ਨੰਬਰ ਆ ਪੂਰੀ।
ਲੈ ਮਾੜਾ ਜਿਹਾ ਕੈਮਰਾ ਹੀ ਮਾਰ ਦਿੰਦੇ।
ਥੋੜਾ ਜਿਹਾ ਐ ਡਰਦੀ ਜੇ ਆ ਕੈਮਰੇ ਦਾ ਕਰਕੇ।
ਸਹੀ ਆ, ਕੋਈ ਨਹੀਂ, ਬਹੁਤ ਠੀਕ ਆ, ਓਕੇ ਆ।
ਹਾਂ ਹਾਂ, ਥਣਾਂ ਦੀ ਆਪਣੀ ਗਾਰੰਟੀ ਹੈਗੀ, ਕੋਈ ਫੋਟ ਛਾਂਗ ਨਹੀਂ ਗੀ।
ਗਾਰੰਟੀ ਆ ਦੰਦਾਂ ਦੀ, ਥਣਾਂ ਦੀ, ਬਾਈ ਦੀ ਫੁੱਲ ਗਾਰੰਟੀ ਆ, ਠੀਕ ਆ ਕਿ ਨਹੀਂ?
ਹਾਂ, ਦੰਦਾਂ ਦੀ ਵੀ ਗਾਰੰਟੀ ਆਪਣੀ। ਹਾਂ,
ਘਰੇ ਆਈ ਦੇ ਦੰਦ ਪੱਟ ਲਿਓ, ਥਣ ਚੈੱਕ ਕਰ ਲਿਓ।
ਜਦੋਂ ਮਰਜੀ ਵੀਰੇ, ਭਾਵੇਂ ਇੱਥੋਂ ਦੰਦ ਪੱਟੇ ਬੰਦਾ ਇੱਥੇ ਆਵੇ ਜਾਂ ਆਨਲਾਈਨ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਯਾਰ, ਘਾਟ ਤਾਂ ਕਿਸੇ ਪਾਸੇ ਕੋਈ ਹੈ ਹੀ ਨਹੀਂ ਗੀ।
ਹਾਂ ਓਕੇ, ਸਹੀ ਆ ਬਾਈ। ਬਾਈ ਇਹ ਵੀ ਸੀਮਣ ਦੇ, ਇਹ ਵੀ ਸੀਮਣ ਦੇ ਕਾਬਲ ਹੀ ਆ ਹਨਾ।
ਹੂੰ ਬਾਕੀ ਬੱਚੇ ਦੇ ਖੜਨਾ ਖੁੜਨਾ ਚੈੱਕ ਕਰ ਡਾਕਟਰ। ਹਾਂ, ਸੀਮਨ ਦੇ ਕਾਬਲ ਐ, ਸਟ੍ਰੇਟ ਪਈ ਹੈ ਜਮਾਂ, ਫੇਸ ਕੁਆਲਿਟੀ ਚੈੱਕ ਕਰ ਬੱਚੇ।
ਸਹੀ ਗੱਲ ਆ, ਬਾਹਲੀ ਬਰੀਕ ਆ ਨਾ ਬੱਚੀ।
ਹਾਂ
ਲੈ ਬਾਈ ਕੁਆਲਿਟੀ ਚੈੱਕ ਕਰੋ, ਪ੍ਰਿੰਟ ਪ੍ਰੁੰਟ ਇੱਕ ਨੰਬਰ, ਕੱਦ, ਫੇਸ ਦੀ ਬਿਊਟੀ ਕਮਾਲ ਆ ਬਾਈ। ਝੋਲੀ, ਚਾਰ ਥਣ ਹੋਣਗੇ।
ਹੂੰ
ਇਹਦਾ ਮੁੱਲ ਜਾਇਜ਼ ਆ
ਇਹਦਾ ਮੁੱਲ ਜਾਇਜ਼ ਆ ਵੀਰੇ, ਇਹਦਾ ਵੀ ਤੀਹ ਹਜ਼ਾਰ ਆ।
ਤੀਹ ਹਜ਼ਾਰ ਆ।
ਹਾਂ ਹਾਂ, ਮਾਨਤਾਨ ਹੋ ਜੂ ਵੀਰੇ।
ਮਾਨਤਾਨ ਹੋ ਜੂ? ਓਕੇ ਬਾਈ, ਤੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂ,
ਬੱਚੀ ਬਹੁਤ ਚੰਗੀ ਆ, ਜਾਣ ਸਾਰ ਟੀਕਾ ਲੈ ਲੂ ਕਰਮ ਵਾਲੀ।
ਬੱਚੀ ਚ ਤਾਂ ਡਾਕਟਰ ਕੋਈ ਘਾਟ ਤਾਂ ਕੋਈ ਹੈ ਹੀ ਨਹੀਂਗੀ।
ਹੂੰ ਸਹੀ ਆ।
ਹਾਂ, ਵੇਟ ਬੂਟ ਪੂਰਾ ਹੈਗਾ, ਸੀਮਨ ਦੇ ਕਾਬਲ ਆ, ਠੀਕ ਆ।
ਹੂੰ ਕੋਈ ਲਿੱਸੀ ਨਹੀਂ ਹੈ ਨਾ, ਐ ਹੁੰਦਾ ਵੀ ਬੱਚਾ ਫਿੱਕਾ ਗਾ, ਕੋਈ ਜਾਨ ਵਾਲੀ ਬੱਚੀ ਹੈਗੀ।
ਹਾਂ, ਇੱਕ ਤਾਂ ਹੁੰਦਾ ਨਾ ਬੱਚਾ ਲਿੱਸਾ ਹੈਗਾ ਵੀ ਭਾਈ ਹਜੇ ਸਾਂਭ ਕਰਨੀ ਪੈਣੀ ਆ, ਸਮਾਈ ਦੀ ਤਾਂ ਲੋੜ ਹੀ ਨਹੀਂ ਇਹਨੂੰ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਅੱਗੇ ਤਿੰਨ ਨੰਬਰ ਖੋਲ ਲਾ ਵੀਰੇ। ਇਹਦੀ ਉਮਰ ਕਿੰਨੀ ਕਾ?
ਇਹਦੀ ਉਮਰ ਹੈਗੀ ਆ ਵੀਰੇ ਗਿਆਰਾਂ ਕੁ ਮਹੀਨਿਆਂ ਦੀ।
ਗਿਆਰਾਂ ਕੁ ਮਹੀਨਿਆਂ ਦੀ।
ਹਾਂ,
ਝੋਲੀ ਕਿਵੇਂ ਆ? ਚਾਰ ਥਣ।
ਚਾਰ ਥਣ ਆ ਵੀਰੇ, ਦੰਦੋਂ ਇਹ ਵੀ ਖੀਰੀ ਆ।
ਹੂੰ ਠੀਕ ਆ।
ਹਾਂ,
ਲੈ ਕਿਆ ਬਾਤ ਆ, ਚਾਰ ਥਣ।
ਝੋਲੀ ਝਾਲੀ ਇੱਕ ਨੰਬਰ ਆ।
ਹੂੰ ਫੇਸ ਦੀ ਬਿਊਟੀ ਵੀ ਚੰਗੀ ਆ ਹਨਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਫੁੱਲ ਬਰੀਡ ਆ।
ਹਾਂ ਹਾਂ, ਫੇਸ ਦੀ ਬਿਊਟੀ ਚੈੱਕ ਕਰ ਡਾਕਟਰ। ਹਾਂ ਹਾਂ ਡਾਕਟਰ, ਇਹ ਵੀ ਤਾਰਾਂ ਦੇ ਗਈ ਆ ਕਰੀ ਆਪਣੇ ਕੋਲੇ।
ਬਾਕੀ ਤੋਰਾ ਚੈੱਕ। ਠੀਕ ਆ।
ਹਾਂ, ਥੋੜੀ ਜਿਹੀ ਸਮਾਈ ਭਾਲਦੀ ਹੈਗੀ।
ਥੋੜੀ ਜੀ ਸਮਾਈ ਭਾਲਦੀ ਆ ਬੱਚੀ, ਫਿੱਕੀ ਆ ਥੋੜੀ ਜਿਹੀ, ਊਂ ਬੱਚੀ ਚੰਗੀ ਆ ਹਨਾ।
ਹਾਂ, ਬੱਚੀ ਇੱਕ ਨੰਬਰ ਆ ਕੁਆਲਿਟੀ ਚ ਵੀਰੇ।
ਹਾਂ ਓਕੇ।
ਫੇਸ ਫੂਸ ਚੈੱਕ ਕਰ ਡਾਕਟਰ ਪੂਰਾ ਐਨ।
ਹੂੰ ਸਹੀ ਗੱਲ ਆ,
ਬਾਕੀ ਸਟ੍ਰੇਟ ਪਈ ਆ, ਥੋੜੀ ਜਿਹੀ ਸਮਾਈ ਵੱਲੋਂ ਗਈ ਵੀ ਆ ਬੱਚੀ, ਹੋਰ ਤਾਂ ਚੱਕਰੀ ਕੋਈ ਨਹੀਂਗਾ।
ਸਹੀ ਆ ਬਾਈ। ਹੂੰ ਇਹਦਾ ਮੁੱਲ ਕੀ ਆ? ਜਾਇਜ਼ ਆ,
ਡਾਕਟਰ ਇਹਦਾ ਮੁੱਲ ਹੈਗਾ ਜਾਇਜ਼ ਤੇਈ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜਾਊਗਾ ਵੀਰੇ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ।
ਹੂੰ
ਤੇਈ ਹਜ਼ਾਰ ਚੋਂ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਡਾਕਟਰ ਬਾਕੀ ਬੱਚਾ ਸੋਹਣਾ ਪੂਰਾ, ਇਹ ਨਹੀਂ ਗੱਲ ਬੰਦਾ ਦੰਦਾ ਬੱਚਾ।
ਹਾਂ ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਕਰਮਾਂ ਵਾਲੀ ਦਾ, ਆਹ ਰੇਟ ਨਹੀਂ ਮਿਲਣਾ ਕਿ ਨਹੀਂ ਬਾਈ?
ਹਾਂ, ਰੇਟ ਆਪਣੇ ਜਾਇਜ਼ ਹੀ ਹੁੰਦੇ ਵੀਰੇ।
ਹੂੰ ਜਮਾ ਜਾਇਜ਼ ਰੇਟ ਆ ਬਾਈ, ਖਿੱਚ ਕੇ ਮੁੱਲ ਰੱਖਿਆ, ਬਾਹਲੇ ਮੁੱਲ ਨਹੀਂ ਰੱਖੇ।
ਹਾਂ ਹੂੰ
ਕਿੱਡੀਆਂ ਕਿੱਡੀਆਂ ਬੱਚੀਆਂ ਨੇ, ਕਿੰਨੀਆਂ ਪਲੀਆਂ ਮੈਂ ਪ੍ਰਿੰਟ ਵਾਲੀਆਂ, ਜਾਤ ਵਾਲੀਆਂ, ਜਮਾ ਜਾਇਜ਼ ਮੁੱਲ। ਅੱਗੇ ਆ ਗਈ ਚਾਰ ਨੰਬਰ।
ਡਾਕਟਰ ਇਹਦੀ ਉਮਰ ਵੀ ਗਿਆਰਾਂ ਕੁ ਮਹੀਨੇ ਆ।
ਚਾਰ ਥਣ। ਓਕੇ, ਚਾਰ ਥਣ।
ਹਾਂ, ਚਾਰ ਥਣ ਆ, ਝੋਲੀ ਝਾਲੀ ਦੇ ਓਕੇ ਆ, ਦੰਦੋਂ ਖੀਰੀਆਂ।
ਕਿਆ ਬਾਤ, ਇੱਕ ਨੰਬਰ ਝੋਲੀ ਆ। ਹੂੰ ਠੀਕ ਆ।
ਹਾਂ,
ਦੰਦੋਂ ਖੀਰੀ ਦੀ ਫੁੱਲ ਗਾਰੰਟੀ ਤੇ ਬਿਊਟੀ ਚੈੱਕ ਕਰ ਲਓ, ਪ੍ਰਿੰਟ ਇੱਕ ਨੰਬਰ, ਪਲੀ ਵੀ ਚੰਗੀ ਆ, ਜਾਨ ਵਾਲੀ ਬੱਚੀ ਆ।
ਪਲੀ ਪੁਲੀ ਵੀ ਪੂਰੀ ਆ ਡਾਕਟਰ। ਹਾਂ ਹਾਂ ਹਾਂ, ਫੇਸ ਚੈੱਕ ਕਰ ਡਾਕਟਰ।
ਹੂੰ ਸਹੀ ਗੱਲ ਆ। ਝੋਲੀ ਝੋਲੀ ਇਹਦੀ ਵੀ ਇੱਕ ਨੰਬਰ। ਕਿਆ ਬਾਤ ਆ। ਲੈ ਮਾੜੀ ਲੰਮੀ ਤੋਰ ਦੇ, ਬਿਊਟੀ ਇੱਕ ਨੰਬਰ। ਸੀਮਨ ਵੀ ਕਰਮ ਵਾਲੀ ਸੇਤੂ ਹੀ ਲੈ ਲੂ ਹਨਾ, ਜਿਹੜੇ ਹਿਸਾਬ ਨਾਲ ਵਜਨ ਆ, ਕੱਦ, ਪ੍ਰਿੰਟ ਆ ਹਨਾ, ਸੇਤੂ ਹੀ ਸੀਮਨ ਲੈ ਲੈਣਾ ਕਰਮ ਵਾਲੀ ਨੇ।
ਖੇਤ ਕੋਈ ਲੈ ਜੂਗੀ। ਹਾਂ, ਮਹੀਨੇ ਕੁ ਦੀ ਸਮਾਈ ਆ, ਬਾਹਲੀ ਨਹੀਂ ਗਈ। ਹਾਂ ਹਾਂ,
ਇਹਦਾ ਮੁੱਲ ਜਾਇਜ਼
ਇਹਦਾ ਮੁੱਲ ਜਾਇਜ਼ ਹੈਗਾ ਡਾਕਟਰ ਸਤਾਈ ਹਜ਼ਾਰ ਰੁਪਇਆ।
ਸਤਾਈ ਹਜ਼ਾਰ, ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜਾਊਗਾ।
ਓਕੇ ਬਾਈ, ਤੋਰ ਦੇ ਮਾੜੀ। ਸਤਾਈ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਚਾਰੂ ਫੁੱਲ ਆ ਹਨਾ, ਲੱਕੜਾਂ ਇਹਨੂੰ ਜਿਵੇਂ ਆਪਾਂ ਕਹਿੰਦੇ ਲੱਕੜਾਂ ਨੂੰ ਵੀ ਪੈਂਦੀ ਆ ਕਿ ਨਹੀਂ?
ਹਾਂ, ਚਾਰੂ ਚੂਰੂ ਦਾ ਮੈਂ ਨਾ ਪੂਰੀ। ਹਾਂ ਹਾਂ,
ਹੂੰ ਬਾਹਲੀ ਚਾਰੂ ਆ, ਛੇਤੀ ਸੀਮਨ ਲੈਣਾ ਇਹਨੇ, ਆਉਂਦੇ ਸਾਲ ਨੂੰ ਯਾਰ ਬੱਚੀ ਨੇ ਤਿਆਰ ਹੋ ਜਾਣਾ ਬਾਈ।
ਚਾਰੂ ਚੂਰੂ ਦਾ ਫੁੱਲ ਆ ਗਈ। ਹਾਂ ਹਾਂ ਹਾਂ, ਬਸ ਮਹੀਨਾ ਕੁ ਬੰਦੇ ਨੇ ਸੰਭਾਲ ਕੀਤੀ, ਸੀਮਨ ਇਹਨੇ ਲੈ ਜਾਣਾ ਵੀਰੇ।
ਹੂੰ ਚਾਰੇ ਨਗ ਦਿਖਾਏ ਆ ਨਾ, ਚਾਰੇ ਟੌਪ ਦੇ ਆ, ਮੁੱਲ ਜਮਾ ਖਿੱਚ ਕੇ ਆ, ਚਾਰੇ ਇਕੱਠੀਆਂ ਲੈ ਜਾਓਗੇ ਹੋਰ ਵੀ ਵਧੀਆ ਮਾਨਤਾਨ ਹੋ ਜੂ।
ਹੂੰ ਹਾਂ, ਮਾਨਤਾਨ ਹੋ ਜੂ ਫਿਰ ਵੀ।
ਅੱਗੇ ਪੰਜ ਨੰਬਰ, ਇਹ ਵੀ ਸੀਮਨ ਦੇ ਜਮਾ ਕਾਬਲ ਆ ਤੇ ਮਸਤੀ ਕਰਦੀ ਆ ਪੂਰੀ।
ਹਾਂ ਹਾਂ ਹਾਂ, ਸੀਮਨ ਦੇ ਕਾਬਲਾ ਮਾਰਦੇ ਆ ਦੜੰਗੇ ਡਾਕਟਰ ਦੇ। ਹਾਂ,
ਹੂੰ ਪੂਰੀ ਜਾਨ ਵਾਲੀ ਬੱਚੀ ਹੈਗੀ।
ਜਾਨ ਵਾਲੀ ਬੱਚੀ ਆ, ਕੋਈ ਘਾਟ ਨਹੀਂ ਕਿਸੇ ਪਾਸੋਂ।
ਕਿਆ ਬਾਤ ਆ।
ਹੂੰ ਚਾਰੇ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਜੀ।
ਹੂੰ
ਬਾਕੀ ਜਰਸੀ ਦੇ ਪੇਟੋਂ ਨੇ ਜਨਮ ਲਿਆ।
ਓਕੇ।
ਫੇਸ ਚੈੱਕ ਕਰ ਡਾਕਟਰ, ਫੇਸ।
ਹੂੰ, ਫੇਸ ਦੀ ਬਿਊਟੀ ਬੜੀ ਚੰਗੀ ਆ ਹਨਾ, ਕਿਆ ਬਾਤ ਆ, ਕੁਆਲਿਟੀ ਫੁੱਲ ਆ।
ਹਾਂ ਹਾਂ
ਫੇਸ ਫੂਸ ਬੜਾ ਚੰਗਾ ਨਾ ਕਰਮ ਵਾਲੀ ਦਾ।
ਹਾਂ ਡਾਕਟਰ, ਕੁਆਲਿਟੀ ਬਹੁਤ ਚੰਗੀ ਬੱਚੀ ਹੈਗੀ, ਪੂਰੀ ਸੀਲ ਐ ਨਹੀਂ ਗੀ ਵੀ ਗਰਮ ਗੁਰਮ ਹੁੰਦਾ ਨਾ ਪਸ਼ੂ ਲੈ, ਜਿਵੇਂ ਮਰਜੀ ਜਿਹੜਾ ਕੋ ਮਰਜੀ ਕਰੀ ਜਾ।
ਹੂੰ, ਸਹੀ ਗੱਲ ਆ। ਹੂੰ, ਸਹੀ ਆ ਬਾਈ। ਕੀ ਮੁੱਲ ਇਹਦਾ ਜਾਇਜ਼?
ਇਹਦਾ ਮੁੱਲ ਜਾਇਜ਼ ਆ ਡਾਕਟਰ ਪੱਚੀ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ ਮਾੜਾ ਮੋਟਾ।
ਓਕੇ ਬਾਈ, ਪੱਚੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂ,
ਜਮਾਂ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ।
ਬਾਕੀ ਡਾਕਟਰ ਇਕੱਠੇ ਲੈਂਦੇ ਆ, ਠੀਕ ਹੈ, ਸਾਰੇ ਬੱਚੇ ਤਾਂ ਉਹ ਜਿਹਾ ਹੋ ਜਾਂਦਾ ਹੁੰਦਾ ਹੈਗਾ।
ਸੀਮਨ ਦੇ ਹੂੰ ਬਾਈ ਪੰਜ ਨਾਗ ਦਿਖਾਏ ਆ, ਪੰਜੇ ਨਾਗ ਐ ਮੰਨ ਲਾ ਬਾਈ ਆਉਂਦੇ ਸਾਲ ਨੂੰ ਤਿਆਰ ਹੋ ਜਾਣਗੇ, ਠੀਕ ਆ ਕਿ ਨਹੀਂ?
ਹਾਂ ਹਾਂ,
ਤੇ ਜਾਣ ਸਰ ਕਰਮਣੀਆਂ ਨੇ ਸੀਮਨ ਲੈ ਲੈਣੇ ਆ। ਤੇ ਆਹ ਬੱਚੀ ਇਹਦੀ ਉਮਰ ਛੋਟੀ ਲੱਗਦੀ ਆ ਨਾ।
ਇਹਦਾ ਸੱਤ ਅੱਠ ਮਹੀਨਿਆਂ ਦਾ ਬੱਚਾ ਡਾਕਟਰ।
ਓਕੇ ਬਾਈ, ਬਿਊਟੀ ਚੈੱਕ ਕਰ ਲਓ, ਬਰੀਕੀ 'ਚ ਫੁੱਲ ਆ, ਧੋਰਾ ਚੈੱਕ ਕਰ ਲਓ, ਧੋਰਾ ਵੀ ਇੱਕ ਨੰਬਰ ਆ।
ਹਾਂ ਹੂੰ, ਬੱਚਾ ਪੂਰਾ ਹੋਆਗਾ, ਇਹ ਨਹੀਂ ਗੱਲ ਮਾੜਾ ਬੱਚਾ।
ਕਿਆ ਬਾਤ, ਬਹੁਤ ਚੰਗਾ ਬੱਚਾ ਹਨਾ, ਬਰੀਕ ਜਿਹਾ ਬਾਹਲਾ ਨਾ ਬੱਚਾ।
ਹਾਂ ਹਾਂ, ਬੱਚਾ ਡਾਕਟਰ ਉਮਰ ਦੇ ਹਿਸਾਬ ਤੇ ਕੱਦ ਕਾਠ ਬਹੁਤ ਆ ਉਮਰ ਦੇ ਹਿਸਾਬ ਤੇ।
ਹੂੰ, ਸਹੀ ਗੱਲ ਆ ਬਾਈ।
ਹਾਂ ਹਾਂ, ਦੇਖ ਮਾਰਦੀ ਦਲੰਗੇ।
ਹੂੰ, ਨਰੰਗੇ ਲਾਉਂਦੀ ਆ,
ਹਾਂ ਹਾਂ,
ਬਿਊਟੀ ਦੇਖ ਨਾ ਕਰਮ ਵਾਲੀ ਦੀ।
ਬਿਊਟੀ ਡਾਕਟਰ ਚੈੱਕ ਕਰ। ਹੂੰ ਹਾਂ,
ਹਾਂ, ਬਰੀਕ ਵਾਲਾ ਬੱਚਾ। ਇਹਦਾ ਮੁੱਲ ਜਾਇਜ਼ ਆ,
ਇਹਦਾ ਮੁੱਲ ਜਾਇਜ਼ ਆ ਬਾਰਾਂ ਹਜ਼ਾਰ ਰੁਪਏ ਡਾਕਟਰ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਬਾਰਾਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹੂੰ
ਬੱਚੀ ਚੰਗੀ ਆ ਬਈ, ਪਲੀ ਵੀ ਆ, ਪ੍ਰਿੰਟ ਵਾਲੀ ਆ, ਬਰੀਕੀ ਚ ਵਾਲੀ ਆ ਬੱਚੀ ਕਿ ਨਹੀਂ ਬਈ?
ਹਾਂ, ਬਰੀਕੀ ਚ ਡਾਕਟਰ ਫੁੱਲ ਆ, ਦੇਖ ਇਧਰ।
ਲੈ ਪੂਰੀ ਮਸਤੀ ਕਰਦੀ ਆ, ਸਮੀ ਪਲੀ ਫੁੱਲ ਆ।
ਹਾਂ, ਬੱਚਾ ਨਾ ਪੂਰਾ ਹੂੰ ਸਮਿਆ ਵਾ ਬੱਚਾ, ਇਹ ਨਹੀਂ ਗੱਲ ਵੀ ਉਹੀ ਤੁਰਿਆ ਫਿਰਦਾ ਜਾਂ ਮਿਸਾਂ ਲਾਵਾਂ ਜਾਂ।
ਹੂੰ, ਸਹੀ ਗੱਲ ਆ ਬਈ। ਹੂੰ, ਨਗ ਸੀ ਭਰਾ ਕੋਲੇ ਬਈ ਛੇ ਛੇ ਦੇ ਛੇ ਦਿਖਾਤੇ।
ਹਾਂ।
ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।